ਰਾਤ ਦੇ ਬਾਰਾਂ ਵਜੇ ਸਤਿਗੁਰਾਂ ਦਾ ਪਿੰਜਰਾ ਖੁੱਲ੍ਹਿਆ। ਹਨੇਰਾ ਸੀ, ਬੜੀ ਥਰਕਮੀ ਆਵਾਜ਼ ਵਿੱਚ ਨੇਤਰ ਭਰੇ ਹੋਏ ਕਹਿੰਦਾ, ਗੁਰੂਦੇਵ ਮੈਂ ਪਿੰਜਰਾ ਖੋਲ੍ਹ ਦਿੱਤਾ, ਆਪ ਚਲੇ ਜਾਓ। ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਨੇ ਪੁੱਛਿਆ ਵੀ ਤੂੰ ਕੌਣ ਹੈ? ਕਹਿੰਦਾ, ਮਹਾਰਾਜ ਅਬਦੁਲ ਖਾਂ ਦਰੋਗਾ ਹਾਂ ਸੱਚੇ ਪਾਤਸ਼ਾਹ, ਮੇਰੀ ਨਿਗਰਾਨੀ ਹੈ ਇਸ ਕੋਤਵਾਲੀ ਦੇ ਅੰਦਰ, ਮੈਂ ਨਿਗਰਾਨ ਹਾਂ। ਮਹਾਰਾਜ ਕਹਿੰਦੇ ਨੇ, ਅਬਦੁਲ ਖਾਂ ਜੇ ਅਸੀਂ ਚਲੇ ਜਾਈਏ ਤੇ ਨੌਰੰਗਾ ਤੇਰਾ ਕੀ ਹਾਲ ਕਰੂਗਾ? ਤੇ ਅਬਦੁਲ ਖਾਂ ਕਹਿੰਦਾ, ਮਹਾਰਾਜ ਸ਼ਾਇਦ ਨਰੰਗਾ ਮੈਨੂੰ ਉਹ ਮੌਤ ਮਾਰੇ ਜਿਹੜੀ ਮੌਤ ਆਪਦੇ ਸਿੱਖਾਂ ਦੇ ਹਿੱਸੇ ਵੀ ਨਾ ਆਈ ਹੋਵੇ। ਹਜ਼ੂਰ ਕਹਿੰਦੇ ਨੇ, ਅਬਦੁਲ ਖਾਂ ਕਿੰਨੇ ਕੁ ਦਿਨ ਦੀ ਸਿੱਖੀ ਹੈ ਤੇਰੇ ਕੋਲ? ਕਹਿੰਦਾ, ਮਹਾਰਾਜ ਜਦੋਂ ਤੋਂ ਦਿੱਲੀ ਆਏ ਹੋ ਇਸ ਕੋਤਵਾਲੀ ਵਿੱਚ ਉਦੋਂ ਦਾ ਦਰਸ਼ਨ ਕਰ ਰਿਹਾ। ਹਜ਼ੂਰ ਕਹਿੰਦੇ, ਚੰਦ ਦਿਨਾਂ ਦੀ ਸਿੱਖੀ ਹੈ ਤੇਰੇ ਕੋਲ ਤੇ ਸ਼ਹਾਦਤ ਨੂੰ ਤੇਰਾ ਮਨ ਲਲਚਾ ਉੱਠਿਆ। ਵੇਖ ਅਸੀਂ ਆਨੰਦਪੁਰ ਸਾਹਿਬ ਤੋਂ ਭੱਜ ਜਾਣ ਵਾਸਤੇ ਨਹੀਂ ਆਏ, ਸ਼ਹੀਦ ਹੋਣ ਵਾਸਤੇ ਆਏ ਹਾਂ, ਦਰਵਾਜ਼ਾ ਬੰਦ ਕਰ ਦੇ। ਕਿਉਂਕਿ ਹਜ਼ੂਰ ਨੇ ਕਿਹਾ ਸੀ ਇਹ ਵਾਕ ਕਿ ਬਾਹੇਂ ਜਿਨ੍ਹਾਂ ਦੀ ਪਕੜੀਐ ਸਿਰ ਦੀਜੈ ਬਾਹੇ ਨਾ ਛੋੜੀਐ। ਹਜ਼ੂਰ ਦੀ ਸ਼ਹਾਦਤ ਤੋਂ ਬਾਅਦ ਇੱਕ ਵੀ ਜੰਜੂ ਨਹੀਂ ਲਾਹਿਆ ਗਿਆ, ਇੱਕ ਵੀ।